ਅੱਜ ਆਪਣੀ ਆਲ ਡਿਪਲੋਮਾ ਡਿਗਰੀ ਐਸੋਸੀਏਸ਼ਨ ਫਾਜ਼ਿਲਕਾ ਵਾਲੇ ਮੁੰਡਿਆਂ ਦੀ ਜਿਹੜੀ ਹੈਗੀ ਆ ਧਰਨਾ ਰੋਸ ਪ੍ਰਦਰਸ਼ਨ ਅੱਜ ਹੋਣਾ ਵਾ, ਤੇ ਕਾਫੀ ਲੰਮੇ ਟਾਈਮ ਤੋਂ ਜਿਹੜੀ ਆ ਸਰਕਾਰ ਇਹਨਾਂ ਨੂੰ ਅਣਗੌਲਿਆ ਕਰ ਰਹੀ ਸੀਗੀ। ਬੜੇ ਐਮਐਲਏ ਕੋਲ ਧੱਕੇ ਖਾਧੇ, ਸਾਰਾ ਕੁਝ ਕੀਤਾ, ਪਰ ਕੋਈ ਨਹੀਂ ਸੁਣ ਰਿਹਾ। ਸਾਡਾ ਮਸਲਾ ਸਿਰਫ ਇੰਨਾ ਕੁ ਹੈ ਵੀ ਅਸੀਂ ਟ੍ਰੇਨਿੰਗ ਕੀਤੀ ਆ ਤੇ ਸਾਡੀਆਂ ਉਮਰਾਂ ਹੋ ਚੱਲੀਆਂ ਨੇ, ਸਾਨੂੰ ਵੈਕੈਂਸੀਆਂ ਦਿਓ, ਕਿਉਂਕਿ ਅਸੀਂ ਇਸ ਤੋਂ ਬਾਅਦ ਬੇਰੁਜ਼ਗਾਰ ਆ। ਸਾਡੀਆਂ ਜਿਹੜੀਆਂ ਟੈਕਨੀਕਲ ਸਕਿੱਲਾਂ ਨੇ, ਉਹ ਸਾਡੇ ਕਿਸੇ ਕੰਮ ਨਹੀਂ ਆ ਰਹੀਆਂ, ਕਿਉਂਕਿ ਜਿੰਨਾ ਚਿਰ ਸਾਨੂੰ ਕੋਈ ਰੁਜ਼ਗਾਰ ਨਹੀਂ ਦਊਗਾ, ਸਾਡੀ ਟ੍ਰੇਨਿੰਗ ਦਾ ਕੋਈ ਫਾਇਦਾ ਨਹੀਂ ਹੈ। ਤੇ ਸਾਨੂੰ ਸਾਡੀ ਟ੍ਰੇਨਿੰਗ ਚੰਗੇ ਥਾਂ ਲੱਗੇ, ਇਸ ਲਈ ਅਸੀਂ ਡਿਪਾਰਟਮੈਂਟ ਦੇ ਨਾਲ ਮੀਟਿੰਗ ਦੇ ਲਈ ਅੱਜ ਧਰਨਾ ਪ੍ਰਦਰਸ਼ਨ ਜੋ ਵੀ ਹੈਗਾ ਅਸੀਂ ਕਰ ਰਹੇ ਹਾਂ, ਤੇ ਸਾਡੇ ਸੀਨੀਅਰ ਸਾਰੇ ਮੈਂਬਰ ਪਹੁੰਚੇ ਹੋਏ ਆ। ਤੇ ਇਹ ਸਾਡਾ ਕੁਛ ਕੁ ਸਿਰਫ ਸੀਨੀਅਰ ਜਿਹੜੇ ਮੁੰਡੇ ਅੱਗੇ ਲੱਗ ਕੇ ਕੰਮ ਕਰਦੇ, ਉਹਨਾਂ ਦਾ ਇਕੱਠ ਹੈ। ਜੇ ਸਾਨੂੰ ਲੋੜ ਪੈਂਦੀ ਆ ਤਾਂ ਅਸੀਂ ਇਸ ਤੋਂ ਤਿੱਗਣਾ ਚੌਗਣਾ ਇਕੱਠ ਵੀ ਅਸੀਂ ਸ਼ੋਅ ਕਰ ਸਕਦੇ ਆ, ਪਰ ਅਸੀਂ ਜਿਹੜਾ ਹੈਗਾ ਇੱਕ ਲੀਗਲ ਤਰੀਕੇ ਨਾਲ ਅਸੀਂ ਆਪਣੀ ਕਾਰਵਾਈ ਕਰਾਂਗੇ, ਕੋਈ ਹੁੱਲੜਬਾਜ਼ੀ ਨਹੀਂ। ਅਸੀਂ ਬਕਾਇਦਾ ਡੀਸੀ ਆਫਿਸ ਜਾ ਕੇ ਥੋੜੇ ਦਿਨ ਪਹਿਲਾਂ ਅਸੀਂ ਨੇ ਪਰਮਿਸ਼ਨ ਲਿੱਤੀ ਹੈ ਧਰਨੇ ਦੀ, ਤੇ ਜੋ ਵੀ ਚੀਜ਼ ਹੋਊਗੀ ਸਾਰੀ ਪ੍ਰੋਸੈਸ ਦੇ ਅੰਡਰ ਹੋਊਗੀ। ਤੇ ਸਾਨੂੰ ਅੰਦਰੋਂ ਵੀ ਸੀਆਈਡੀ ਵਗੈਰਾ ਜੋ ਵੀ ਇਹਨਾਂ ਦੇ ਮੁਲਾਜ਼ਮ ਹੈਗੇ ਆ, ਸਾਡੇ ਨਾਲ ਕੋਆਪਰੇਟ ਕਰ ਰਹੇ ਆ। ਜਿੱਦਾਂ ਵੀ ਕੋਈ ਹੱਲ ਨਿਕਲਦਾ, ਉਹ ਅਸੀਂ ਆਪਦਾ ਅੱਗੇ ਜੋ ਵੀ ਰਿਜ਼ਲਟ ਆਊਗਾ ਸਾਰਿਆਂ ਨੂੰ ਦੱਸ ਦੇਵਾਂਗੇ। ਬਟ ਸਾਡਾ ਏਕਾ ਜਿੰਦਾਬਾਦ।